ਇਹ ਬਾਈ ਹੁਣੀ ਵਧੀਆ ਡੀਲ ਕਰਦੇ ਆ ਸਾਇਦ ਭਾਜੀ। ਐ ਨਹੀਂ ਵੀ ਜਿਹੜਾ ਬੰਦਾ ਇੱਥੇ ਆਊਗਾ ਨਾ ਵੀ ਟਰੱਕ ਸੋਚ ਕੇ ਆਊ, ਇੱਥੇ ਆ ਕੇ ਪਤਾ ਨਹੀਂ ਕਿਹੜਾ ਲੈ ਲੈਣਾ ਉਹਨੇ। ਟਰੱਕ ਬਹੁਤ ਖੜੇ ਇਹਨਾਂ ਕੋਲੇ।
ਉਹ ਸੁੱਤੀ ਰਾਤੀ ਮੈਂ ਦੁਪੱਟੜਾ ਤਾਣ ਕੇ, ਮੇਰਾ ਪਾ ਲਿਆ ਨੀਂਦ ਨੇ ਆਣ ਕੇ, ਉਹਨਾਂ ਨੀ ਦੇਖੀਆਂ ਮੁਹੱਬਤਾਂ ਮੈਂ ਆਣ ਕੇ, ਮੇਰੀ ਟੁੱਟ ਗਈ ਗਰਦਨੋਂ ਕਾਨੀ ਆਏ ਨੀ ਮੇਰੀ ਅੱਖ ਲੱਗ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਚੀਮਾ ਭਾਜੀ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਵਧਾਈਆਂ, ਤੁਸੀਂ ਟਰੱਕ ਲਿਆ U S A truck sale ਤੋਂ।
ਹਾਂਜੀ ਹਾਂਜੀ।
ਦੱਸੋਗੇ ਤੁਸੀਂ ਕਿੱਦਾਂ ਸਿਲੈਕਸ਼ਨ ਲਈ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ U S A truck sale ਦਾ ਜਦੋਂ ਤੁਸੀਂ ਟਰੱਕ ਬਾਏ ਕਰਨ ਆਏ?
ਬਾਈ, ਮੈਂ ਨਾ ਤੁਹਾਡੀ ਐਡ ਬਹੁਤ ਦੇਖੀ ਸੀ, ਵੈਸੇ ਤੁਹਾਡੇ ਰਿਵਿਊ ਚੰਗੇ ਆ। ਮੈਂ ਆ ਟਰੱਕ ਲੈਣ ਆਇਆ ਸੀ, ਪਤਾ ਨਹੀਂ ਕਿਹੜਾ ਤੇ ਲੈ ਕਿਹੜਾ ਲਿਆ, ਪਰ ਟਰੱਕ ਪਸੰਦ ਆ ਗਿਆ, ਉਹ ਲੈ ਲਿਆ।
ਭਾਈ ਥੋੜਾ ਜਿਹਾ ਬਜਟ ਤੋਂ ਉੱਤੇ ਚਲੇ ਗਏ, ਪਰ ਉਹਦੇ 'ਚ ਭਾਈ ਨੂੰ ਬਹੁਤ ਸਾਰੀ ਹੋਰ ਚੀਜ਼ਾਂ ਮਿਲ ਗਈਆਂ।
ਹਾਂਜੀ ਹਾਂਜੀ।
ਫਾਈਨਾਂਸ ਦਾ ਕਿੱਦਾਂ ਰਿਹਾ ਸਿਸਟਮ ਆਪਣਾ?
ਬਹੁਤ ਵਧੀਆ ਰਿਹਾ ਜੀ, ਕੋਈ ਗੜਬੜ ਨਹੀਂ, ਕੁਛ ਨਹੀਂ ਗਾ, ਸਾਰਾ ਕੁਝ ਸਾਇਦ ਭਾਈ ਲੋਨ ਵਧੀਆ ਕਰਾ ਕੇ ਦਿੰਦੇ ਜੀ।
ਰਿਕਮੈਂਡ ਕਰੋਗੇ ਸਾਨੂੰ ਆਪਣੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ?
ਹਾਂਜੀ ਹਾਂਜੀ ਹਾਂਜੀ, ਸਾਰੇ ਭਰਾਵਾਂ ਨੂੰ ਮੈਂ ਕਹਿੰਦਾ ਦੇਖੋ ਵੀਡੀਓ ਤੇ ਬਾਈ ਹੁਣ ਕਰਵਾਓ ਤੇ ਟਰੱਕ ਲਓ। ਡੈਡਾ ਦਾ ਟਰੱਕ ਕਿਵੇਂ ਲੱਗਿਆ ਤੁਹਾਨੂੰ?
ਸੋਹਣਾ, ਮੈਨੂੰ ਵੀ ਸੋਹਣਾ ਲੱਗਦਾ।
ਵੈਰੀ ਨਾਈਸ, thank you ਜੀ ਸਭ ਨੂੰ।
Thank you ਜੀ।
ਧੰਨਵਾਦ।
ਓਕੇ।